ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਸਾਰੀਆਂ ਕੁਐਰੀਜ਼, ਬਹੁਤ ਸਾਰੇ ਸਵਾਲ ਆਉਂਦੇ ਆ ਤੇ ਸਭ ਤੋਂ ਵੱਧ ਹੈਗਾ ਕਿ ਤੀਹ ਬੋਰ ਨਾਲ ਕੰਪੈਰੀਜ਼ਨ, ਚਾਹੇ ਉਹ ਤਿੰਨ ਸੌ ਅੱਸੀ, ਪੰਤਾਲੀ, ਪਤਾ ਨਹੀਂ ਕਿਹਦੇ ਕਿਹਦੇ ਨਾਲ, ਉਹਦੇ ਜਵਾਬ ਮੰਗਦੇ ਆ ਲੋਕ ਕਿ ਕਿਹੜਾ ਚੰਗਾ ਰਹੂਗਾ। ਸੋ ਬੇਨਤੀ ਇਹ ਹੈ ਕਿ ਮੈਂ ਪਹਿਲਾਂ ਤੇ ਇਹ ਦੱਸ ਦਵਾਂ ਕਿ ਤੀਹ ਬੋਰ ਆਪਣੀ ਜਗ੍ਹਾ ਹੈ, ਤਿੰਨ ਸੌ ਅੱਸੀ ਆਪਣੀ ਜਗ੍ਹਾ ਹੈ। ਚੌਥੀ ਇੱਕ ਕੁਐਰੀ ਆਉਂਦੀ ਹੈ ਕਿ ਤਿੰਨ ਸੌ ਸਤਵੰਜਾ ਮੈਗਨਮ ਦੀ ਕਰੋ ਜੀ, ਇੱਕ ਅਠੱਤੀ ਦਾ ਰਿਵਾਲਵਰ ਕਦੋਂ ਆਊਗਾ? ਮੈਂ ਇੱਕ ਬੇਨਤੀ ਕਰ ਦਵਾਂ ਕਿ ਪੁਆਇੰਟ ਤਿੰਨ ਅੱਠ ਜ਼ੀਰੋ ਤੇ ਅਠੱਤੀ ਬੋਰ ਪੁਆਇੰਟ ਤਿੰਨ ਅੱਠ, ਇਹ ਦੋਨੋਂ ਅੱਡ-ਅੱਡ ਚੀਜ਼ਾਂ ਨੇ, ਇਹਨਾਂ ਦਾ ਆਪਸ 'ਚ ਕੋਈ ਲਿੰਕ ਨਹੀਂ। ਜਿਹੜੀ ਰਿਵਾਲਵਰ ਰਿਵਾਲਵਰ ਦੇ ਵਿੱਚ ਰਾਉਂਡ ਆਉਂਦਾ ਵਾ, ਉਹ ਨੌਂ ਐਮ ਐਮ ਦਾ, ਉਹਨੂੰ ਅਠੱਤੀ ਬੋਰ ਕਹਿੰਦੇ ਪੁਆਇੰਟ ਤਿੰਨ ਅੱਠ, ਤੇ ਜਿਹੜਾ ਆਪਣਾ ਪਿਸਟਲ ਚ ਆਉਂਦਾ ਉਹ ਨੌਂ ਐਮ ਐਮ ਹੁੰਦਾ। ਉਹ ਦੋਵੇਂ ਇੱਕੋ ਸਾਈਜ਼ ਦੇ ਜਾਂ ਇੱਕੋ ਹੀ ਕਹਿ ਲਈਏ ਕਿ ਮਾਰ ਦੇ ਹਥਿਆਰ ਨੇ। ਉਹ ਤੋਂ ਬਾਅਦ ਚ ਆ ਜਾਈਏ ਜੀ ਮੈਗਨਮ ਤੇ। ਇੱਕ ਤਾਂ ਮੈਗਨਮ ਦੀ ਕਲੈਰਿਟੀ ਨਹੀਂ ਹੈਗੀ ਆਪਣੇ ਲੋਕਾਂ ਨੂੰ ਕਿ ਮੈਗਨਮ ਹੈ ਕੀ। ਆਪਾਂ ਸਮਝੀ ਜਾਂਦੇ ਆ ਇਕੱਲਾ ਕਿ ਤਿੰਨ ਸੌ ਸਤਵੰਜਾ ਬੋਰ ਜਿਹੜਾ ਉਹੀ ਮੈਗਨਮ ਹੈ। ਮੈਗਨਮ ਇੱਕ ਕੈਟੇਗਰੀ ਆਫ ਰਾਉਂਡ ਆ। ਹਾਂਜੀ, ਮੈਗਨਮ ਦੇ ਮਤਲਬ ਮੈਗਨਮ ਕੈਟੇਗਰੀ ਦੇ ਰਾਉਂਡ ਬੱਤੀ ਚ ਵੀ ਆਉਂਦੇ ਨੇ, ਮੈਗਨਮ ਕੈਟੇਗਰੀ ਦੇ ਰਾਉਂਡ ਪੁਆਇੰਟ ਦੋ ਦੋ ਚ ਵੀ ਆਉਂਦੇ ਨੇ, ਮੈਗਨਮ ਕੈਟੇਗਰੀ ਦੇ ਰਾਉਂਡ ਹੋਰ ਵੀ ਬੜੇ ਬੋਰਾਂ ਚ ਆਉਂਦੇ ਨੇ। ਇਹ ਤਾਂ ਤਿੰਨ ਚਾਰ ਆਪਾਂ ਹੈਡਸ ਰੱਖ ਲਏ ਕਿ ਜਿਨ੍ਹਾਂ ਤੇ ਜਿਹੜੀ ਕਲੈਰਿਟੀ ਕਰਨੀ ਸੀ। ਹੁਣ ਗੱਲ ਜਿਹੜੀ ਮੁੱਖ ਆ ਉਹ ਇਹ ਹੈ ਕਿ ਬਾਈ ਜੀ ਪੁਆਇੰਟ ਤਿੰਨ ਅੱਠ ਜ਼ੀਰੋ ਇੱਕ ਸੈਲਫ ਡਿਫੈਂਸ ਲਈ, ਕੰਸੀਲ ਕੈਰੀ ਲਈ ਤੇ ਕਹਿ ਲਈਏ ਕਿ ਹੈਂਡ ਟੂ ਹੈਂਡ ਫਾਈਟ ਦੇ ਵਿੱਚ ਜਦੋਂ ਆਪਾਂ ਇਨਵੋਲਵ ਹੁੰਨੇ ਆ ਤੀਹ ਫੁੱਟ ਚਾਲੀ ਫੁੱਟ ਦੇ ਫਾਸਲੇ ਦੇ ਵਿੱਚ ਵਿੱਚ, ਘੇਰੇ ਦੇ ਵਿੱਚ ਵਿੱਚ, ਉਹਦੇ ਲਈ ਇਹ ਬੈਸਟ ਆ। ਜਿਹੜਾ ਤੀਹ ਹੈ ਉਹਦਾ ਸਾਈਜ਼ ਥੋੜਾ ਵੱਡਾ ਹੈ ਹੈ ਉਹ ਵੀ ਕਲੋਜ਼ ਕੰਬੈਟ ਲਈ ਹੈ। ਮਸਲਾ ਇਹ ਹੈ ਕਿ ਤਿੰਨ ਅੱਠ ਜ਼ੀਰੋ ਥੋੜਾ ਐਡਵਾਂਸਡ ਹੈ, ਉਹਦੇ ਚ ਫੀਚਰ ਵਗੈਰਾ ਜ਼ਿਆਦੇ ਨੇ, ਤੇ ਜਿਹੜਾ ਤੀਹ ਹੈ ਉਹ ਪੁਰਾਣਾ ਬੋਰ ਹੋ ਚੁੱਕਾ ਹੈ। ਦੋਵੇਂ ਹੀ ਆਪਣੀ ਆਪਣੀ ਥਾਂ ਤੇ ਬੈਸਟ ਨੇ। ਤੁਸੀਂ ਇਹ ਵੇਖੋ ਕਿ ਤੁਹਾਡੀ ਲੋੜ ਕਿਵੇਂ ਦੀ ਹੈ। ਜੇ ਤਾਂ ਤੁਸੀਂ ਵੱਡਾ ਹਥਿਆਰ ਕੈਰੀ ਕਰ ਸਕਦੇ ਹੋ, ਤੁਹਾਡਾ ਆਫਿਸ ਦਾ ਬਹਿਣ ਖਲੋਣ ਨਹੀਂ ਹੈਗਾ, ਤੁਸੀਂ ਨਾਰਮਲ ਰੂਟੀਨ 'ਚ ਕੱਪੜੇ ਜਿਹੜੇ ਪਾਉਨੇ ਹੋ, ਫਾਰਮਲਸ ਇੰਨਾ ਨਹੀਂ, ਫਾਰਮਲ ਮਤਲਬ ਤੁਹਾਡੀ ਕੋਈ ਸਰਵਿਸ ਨਹੀਂ ਹੈਗੀ, ਤੇ ਤੁਸੀਂ ਤੀਹ ਲਓ।
ਤੀਹ low maintenance, easily available round, plus ਬੜਾ ਪਪੂਲਰ ਆ, ਬੜਾ ਕਹਿ ਲਈਏ ਕਿ ਆਮ ਵਰਤਿਆ ਜਾਂਦਾ। ਸੋ ਕਈ ਚੀਜ਼ਾਂ ਹੁੰਦੀਆਂ, ਉਹ ਮੈਂ ਗੈਰ ਕਾਨੂੰਨੀ ਜਾਂ ਕਾਨੂੰਨਾਂ ਨੂੰ ਕਾਨੂੰਨ ਨੂੰ ਵਲਵਲੇਵਾਂ ਦੇਣ ਵਾਲੀਆਂ ਚੀਜ਼ਾਂ ਤੇ ਡਿਸਕਲੋਜ਼ ਨਹੀਂ ਕਰ ਸਕਦਾ, ਪਰ ਜਿਹੜੇ ਹਥਿਆਰ ਕਾਮਨ ਹੋਣ ਉਹਨਾਂ ਦੇ ਕਾਫੀ ਫਾਇਦੇ ਹੁੰਦੇ ਆ। ਤਿੰਨ ਸੌ ਅੱਸੀ ਬੋਰ ਇੰਨਾ ਕਾਮਨ ਹਥਿਆਰ ਅਜੇ ਨਹੀਂ ਹੈਗਾ, ਪਰ ਕੰਸੀਲ ਕੈਰੀ ਲਈ ਤਿੰਨ ਸੌ ਅੱਸੀ ਬੋਰ ਸਭ ਤੋਂ ਵਧੀਆ ਹਥਿਆਰ ਹੈ। ਦੂਜੀ ਗੱਲ ਜੀ, ਇੱਕ ਸਵਾਲ ਸੀਗਾ ਕਿ ਤੀਹ ਬੋਰ ਦਾ, ਪੰਤਾਲੀ ਬੋਰ ਦਾ ਰਿਵਾਲਵਰ। ਵੇਖੋ, ਜੋ ਪਿਸਟਲ ਚ ਆਉਂਦੇ ਨੇ ਬੋਰ, ਉਹ ਰਿਵਾਲਵਰ 'ਚ ਜ਼ਰੂਰੀ ਨਹੀਂ ਕਾਮਯਾਬ ਹੋਣ। ਸੋ ਇਹ ਚੀਜ਼ਾਂ ਤੀਹ ਬੋਰ ਦੀਆਂ ਜਾਂ ਇਹ ਰਿਵਾਲਵਰਸ ਦੇ ਵਿੱਚ ਇੰਨੀਆਂ ਕਾਮਯਾਬ ਨਹੀਂ ਸੀ ਹੋਈਆਂ, ਇਸ ਕਰਕੇ ਪ੍ਰਚਲਿਤ ਨਹੀਂ ਨੇ ਰਿਵਾਲਵਰ ਦੇ ਵਿੱਚ ਇਹ ਬੋਰਸ। ਤਿੰਨ ਸੌ ਸਤਵੰਜਾ ਦੀ ਗੱਲ ਕਰੀਏ ਤੇ ਤਿੰਨ ਸੌ ਸਤਵੰਜਾ ਬਹੁਤ ਹੈਵੀ ਬੋਰ। ਦੂਜੀ ਗੱਲ, ਉਹਦੀ ਗੋਲੀ ਬਹੁਤ ਮਹਿੰਗੀ ਹੈ। ਤੀਸਰੀ ਗੱਲ ਕਿ ਤਿੰਨ ਸੌ ਸਤਵੰਜਾ is not a just a simple weapon, it's most lethal or most fatal. ਇਹਦਾ ਰੌਂਦ ਜਦੋਂ ਚੱਲਦਾ ਹੈ ਤਿੰਨ ਸੌ ਸਤਵੰਜਾ ਦਾ ਤੇ ਉਹ ਬਖਸ਼ਦਾ ਨਹੀਂ ਕਿਸੇ ਨੂੰ। ਸੋ ਇਹਦੀ ਇਹਦੀ ਪਪੂਲੈਰਿਟੀ ਵੀ ਇਸੇ ਕਰਕੇ ਆ ਤੇ ਇਹਦੀ ਇਗਨੋਰੈਂਸ ਵੀ ਇਸੇ ਕਰਕੇ। ਹਾਂਜੀ, ਤੇ ਰੌਂਦ ਵੀ ਸੌਖਾ ਨਹੀਂ ਮਿਲਦਾ। ਪਲੱਸ ਤਿੰਨ ਸੌ ਸਤਵੰਜਾ ਦੇ ਵੈਪਨ ਗਿਣਤੀ 'ਚ ਹੀ ਆਏ ਸੀਗੇ ਇੰਪੋਰਟ, ਤੇ ਜੇ ਕਿਸੇ ਨੂੰ ਮਿਲਦੇ ਆ ਸਹੀ ਰੇਟ ਤੇ ਤੇ ਉਹ ਲੈ ਲਓ, ਕਿਉਂਕਿ ਇਹ ਡੈਫੀਨੇਟਲੀ ਇਹ ਵੈਪਨ ਮਹਿੰਗੇ ਹੁੰਦੇ ਹੀ ਹੁੰਦੇ ਆ। ਆਮ ਵੈਪਨ ਸਸਤੇ ਹੁੰਦੇ ਆ, ਇਹ ਵੈਪਨ ਮਹਿੰਗੇ ਹੁੰਦੇ ਆ। ਸੋ ਵਧੀਆ ਕੁਆਲਿਟੀ ਦੇ ਨੇ ਜਿੰਨੇ ਵੀ ਅਵੇਲੇਬਲ ਨੇ ਇਸ ਵੇਲੇ, ਜੇ ਮਿਲਦਾ ਤੇ ਲੈ ਲਓ, ਪਰ ਇਹ ਸ਼ੌਂਕ ਦਾ ਹਥਿਆਰ ਆ, ਇਹ ਚਲਾਉਣ ਵਾਲਾ ਰੈਗੂਲਰਲੀ ਹਥਿਆਰ ਨਹੀਂ ਹੈਗਾ। It's a big big bore ਔਰ ਬਿਗ ਕਹਿ ਲਓ ਕਿ ਸ਼ੌਕ ਵਾਲੀ ਗੋਲੀ ਇਹਦੇ ਚ ਪੈਂਦੀ। ਕੈਟਾਗਰੀਜ਼ ਵੀ ਬਹੁਤ ਨੇ, ਗੋਲੀਆਂ ਕਈ ਤਰੀਕੇ ਦੀਆਂ ਮਿਲ ਜਾਂਦੀਆਂ, ਪਰ ਅਵੇਲੇਬਿਲਟੀ ਇੰਨੀ ਨਹੀਂ ਹੈਗੀ। ਸੋ ਹੋਰ ਸਵਾਲ ਜਿੰਨੇ ਕੁ ਮੈਨੂੰ ਦਿਮਾਗ 'ਚ ਯਾਦ ਸੀਗੇ, ਉਹਨਾਂ ਦੇ ਮੈਂ ਜਵਾਬ ਦੇ ਦਿੱਤੇ ਆ। ਤੇ ਤੀਹ ਤੇ ਤਿੰਨ ਸੌ ਅੱਸੀ ਦਾ ਆਪਸ 'ਚ ਤਾਂ ਕੋਈ ਮੇਲ ਜਾਂ ਕੰਪੈਰੀਜ਼ਨ ਨਹੀਂ ਹੈਗਾ। ਉਹਦਾ ਸਿੰਪਲ ਤੇ ਸਿੰਪਲ ਇਹ ਹੈ ਕਿ ਜੇ ਤੁਸੀਂ ਕੰਸੀਲ ਕੈਰੀ ਲਈ ਰੋਜ਼ ਲਈ ਤੁਸੀਂ ਲੈ ਕੇ ਜਾਣਾ, ਫਾਰਮਲਸ ਪਾਉਣੇ ਹੋ, ਤੇ ਤੁਹਾਡੇ ਲਈ ਤਿੰਨ ਸੌ ਅੱਸੀ ਵਧੀਆ। ਜੇ ਤੁਸੀਂ ਇਨਫਾਰਮਲ ਤੁਹਾਡਾ ਬਿਜ਼ਨਸ ਹੈ ਜਾਂ ਇਨਫਾਰਮਲ ਤੁਸੀਂ ਸੋਸ਼ਲ ਜਾਂ ਪੋਲੀਟੀਕਲੀ ਜਾਂ ਕਹਿ ਲਓ ਕਿ ਰੀਅਲ ਐਸਟੇਟ 'ਚ ਵਿਚਰਦੇ ਹੋ ਤੇ ਤੀਹ ਲੈ ਲਓ, ਕਿਉਂਕਿ ਉਹਦੇ 'ਚ ਕੋਈ ਯੂਨੀਫਾਰਮ ਦਾ ਪ੍ਰੋਟੋਕਾਲ ਤਾਂ ਹੈ ਨਹੀਂ। ਸੋ ਇਹ ਚੀਜ਼ਾਂ ਨੇ, ਤੇ ਬਾਕੀ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ ਕਿ ਕੈਟਾਗਰੀਜ਼ ਦੀਆਂ, ਕਿ ਕਿਹੜਾ ਹਥਿਆਰ ਪਿਸਟਲਸ ਦੇ ਵਿੱਚ ਰੋਲਸ ਰਾਇਸ ਦੀ ਥਾਂ ਰੱਖਦਾ ਹੈ, ਕਿਹੜਾ ਹਥਿਆਰ ਟੋਯੋਟਾ ਦੀ ਥਾਂ ਰੱਖਦਾ, ਕਿਹੜਾ ਹਥਿਆਰ, ਮਤਲਬ We will relate to vehicles. So ਉਸ ਵੀਡੀਓ ਦੀ ਵੇਟ ਕਰਿਓ ਤੇ ਆਹ ਸਵਾਲਾਂ ਦੇ ਜਿੰਨੇ ਕੁ ਮੈਂ ਜਵਾਬ ਦੇ ਸਕਿਆ, ਓਨੇ ਮੈਂ ਦੇ ਦਿੱਤੇ ਆ। ਹੋਪ ਤੁਹਾਨੂੰ ਠੀਕ ਲੱਗੂਗਾ। ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।